One two three start.
ਲੈ ਜੀ ਮੁੰਡਿਓ, ਗਰਮੀ ਸਟਾਰਟ ਹੋਣ ਜਾ ਰਹੀ ਹੈ ਤੇ ਪਟਾਕੇ ਪਹਿਲੇ ਹੀ ਪਾਉਣੇ ਆਪਾਂ।
ਠੀਕ ਹੈ ਜੀ।
ਰੇਟਾਂ ਦੇ ਕਰ ਦਈਏ ਪਟਾਕੇ।
ਹਾਂਜੀ ਹਾਂ।
ਲਓ ਜੀ, ਪਹਿਲਾਂ ਆ ਗਈ ਪਰੰਪਰਾ ਕਾਟਨ। ਚੱਕੋ ਇੱਕ ਇੱਕ ਡਿਜ਼ਾਈਨ ਸਾਰੇ ਇੱਧਰ ਲਿਆਉਣਾ ਡਿਜ਼ਾਈਨ ਚੱਕ ਕੇ। ਰੇਟਾਂ ਦਾ ਚੈਲੰਜ ਹੋ ਗਿਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੋ ਗਈ। ਦੁਪੱਟੇ ਹੋਣਗੇ ਵਰਕ। ਲੈ ਖੋਲ ਇੱਕ ਇੱਕ ਪੀਸ ਮਾੜਾ, ਇੱਧਰ ਪਿੱਛੇ ਆ ਜਾਓ ਕੈਮਰਾ ਤੇ ਐ ਖੋਲ ਕੇ ਹੋਈ ਪੀਸ ਮਾੜਾ ਕੱਲਾ ਕੱਲਾ। ਲਓ ਜੀ, ਜਿੰਨੇ ਆਰਡਰ ਕਰਨੇ ਆ ਐਂ ਕਰ ਦਿਓ, ਕਿਉਂਕਿ ਮਾਲ ਦੇ ਪਟਾਕੇ ਪੈ ਜਾਣੇ ਮੁੜ ਕੇ। ਸਾਰੇ ਪੰਜਾਬ ਦਾ ਰੇਟ ਦਾ ਕਰ ਦੇਣਾ ਆਪਾਂ ਚੈਲੰਜ। ਚੈੱਕ ਕਰ ਲਓ ਇਹਨੂੰ ਧਿਆਨ ਦੇ ਨਾਲ, ਪਿਓਰ ਪਰੰਪਰਾ ਕਾਟਨ ਦੁਪੱਟੇ ਵਰਕ ਦੇ ਨਾਲ ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਕਰਨ ਲੱਗੇ ਆ। ਲਓ ਜੀ, ਮੰਡਲ ਦੇਣੀ ਆਪਾਂ ਚਾਰ ਚਾਰ ਦੀ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਹਜ਼ਾਰ ਰੁਪਏ ਦੇ ਚਾਰ ਕਰਤੇ ਜੀ। ਲਓ ਜੀ, ਖੋਲ ਦੇ ਵੀ ਸਾਰਾ ਸਮਾਨ, ਐ ਨਹੀਂ ਐ ਖੋਲ ਮਾੜਾ ਜਾ। ਇੱਕ ਹਜ਼ਾਰ ਦੇ ਚਾਰ ਜੀ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਆ। ਦੁਪੱਟਾ ਵਰਕ ਆ, ਪੂਰਾ ਸੋਹਣਾ ਮਾਲ ਆ। ਰੰਗ ਕਿੱਥੇ ਦੇ? ਇੱਕ ਹਜ਼ਾਰ ਦੇ ਚਾਰ। ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ, ਚਾਰ ਚਾਰ ਪੀਸ ਭੇਜਣੇ ਆ। ਸਾਰੇ ਪੰਜਾਬ ਦਾ ਚੈਲੰਜ ਆ, ਜਿਹੜੇ ਚੈਲੰਜ ਕਰਦੇ ਆ ਤਿੰਨ ਸੌ ਅਠਾਨਵੇਂ, ਚਾਰ ਸੌ ਅਠਾਨਵੇਂ ਜਾਂ ਸਾਢੇ ਤਿੰਨ ਸੌ, ਸਾਰਿਆਂ ਨੂੰ ਚੈਲੰਜ ਆਪਣਾ। ਇੱਕ ਹਜ਼ਾਰ ਦੇ ਚਾਰ ਦੇਵਾਂਗੇ। ਮਾੜਾ ਕੈਮਰਾ ਮਾਰ ਦੇ ਵੀ ਧਿਆਨ ਨਾਲ। ਪਰੰਪਰਾ ਕਾਟਨ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਇੱਕ ਹਜ਼ਾਰ ਦੇ ਚਾਰ ਦੇਵਾਂਗੇ। ਨਹੀਂ ਇਹਨਾਂ ਜਿਹੜੇ ਖੋਲਿਓ, ਠੀਕ ਹੈ। ਡਿਜ਼ਾਈਨ ਸਾਰੇ ਦਿਖਾ ਦਿਓ। ਲੈ ਬਾਈ, ਇੱਕ ਹਜ਼ਾਰ ਦੇ ਚਾਰ, ਸਿੰਗਲ ਮਿਲੂਗਾ ਤਿੰਨ ਸੌ ਰੁਪਏ ਦਾ। ਇੱਕ ਹਜ਼ਾਰ ਦੇ ਚਾਰ ਦੇਵਾਂਗੇ, ਦੁਪੱਟਾ ਦੇਵਾਂਗੇ ਵਰਕ, ਐਟਮ ਦੇਵਾਂਗੇ ਪੂਰੀ ਘੈਂਟ, ਓਕੇ ਦੀ ਰਿਪੋਰਟ। ਜਿਨ੍ਹਾਂ ਨੇ ਲੈਣੇ ਆ ਵੇਚਣ ਵਾਸਤੇ, ਦੁਕਾਨ ਤੇ ਆ ਕੇ ਮਿਲ ਲਿਓ, ਹੋਰ ਵੀ ਬਥੇਰੇ ਫਾਇਦੇ ਕਰ ਦਾਂਗੇ। ਜੇ ਪਾਰਸਲ ਚੱਕਣੇ ਆ, ਮਾੜਾ ਕੈਮਰਾ ਮਾਰਦੇ ਬਈ, ਪਾਰਸਲਾਂ ਦੇ ਪਾਰਸਲ ਵੀ ਚੁਕਾ ਦਾਂਗੇ। ਜਿੰਨਾ ਮਰਜ਼ੀ ਮਾਲ ਲੈ ਲਿਓ, ਢੇਰਾਂ ਦੇ ਢੇਰ। ਇੱਕ ਹਜ਼ਾਰ ਦੇ ਚਾਰ ਹੋ ਗਏ ਨੇ ਸਾਰੇ, ਕੋਈ ਹੈ ਤਾਂ ਨਹੀਂ ਡੇਢ ਸਾਰੇ ਕਵਰ ਹੋ ਗਏ। ਦੇਖੋ ਡੇਢ ਨਹੀਂ ਹੈਗੇ, ਸੱਟੋ ਮਾੜਾ ਮਾਲ।
ਹੋ ਗਏ ਜੀ ਸਾਰੇ।
ਆਜੋ ਵੀ ਅੱਗੇ ਆਜੋ। ਲਓ ਜੀ, ਜਿੰਨਾ ਮਰਜ਼ੀ ਮਾਲ ਲੈ ਲਿਓ, ਇੱਕ ਹਜ਼ਾਰ ਦੇ ਚਾਰ ਦੇਵਾਂਗੇ। ਪਿਓਰ ਲਕੋਜੀ ਕਾਟਨ, ਪਰੰਪਰਾ ਕਾਟਨ, ਜਿੰਨਾ ਮਰਜ਼ੀ ਮਾਲ ਲੈ ਲਿਓ। ਲਓ ਜੀ, ਬਾਰੀ ਆ ਗਈ ਅਗਲੀ ਆਈਟਮ ਦੀ। ਉਹ 'ਚ ਲੱਗੂਗਾ ਕੋਰੀਅਰ ਖਰਚੇ 'ਚ ਫ੍ਰੀ ਕਰਾਂਗੇ। ਇੱਕ ਆਈਟਮ ਹੋਰ ਦਿਖਾਉਣ ਲੱਗੇ ਆ, ਇੱਧਰ ਲਿਆਓ ਵੀ ਕੈਮਰਾ, ਡਿਜ਼ਾਈਨ ਦਿਖਾਓ ਬੜਾ ਭੈਣਾਂ ਨੂੰ। ਪਿਓਰ ਬਚਿੱਤਰਾ, ਇਹ ਗਰਮੀ 'ਚ ਵੀ ਪੈ ਜਾਂਦੀ ਆ, ਸਰਦੀ 'ਚ ਵੀ ਪੈ ਜਾਂਦੀ ਆ, ਕੱਪੜਾ ਇੰਨਾ ਕੁ ਜ਼ਿਆਦਾ ਵਧੀਆ ਹੈਗਾ। ਲਓ ਜੀ, ਇਹ ਚ ਭੈਣਾਂ ਦੇ ਇੱਕ ਹੋਰ ਫਾਇਦੇ ਕਰਨ ਲੱਗੇ ਆ। ਆ ਲਓ ਜੀ, ਚੈੱਕ ਕਰ ਲਓ ਧਿਆਨ ਦੇ ਨਾਲ। ਪੰਜ ਪੰਜ ਸੌ ਰੁਪਏ ਦਾ ਸੇਲ ਮੇਲਾ ਜੀ, ਪੰਜ ਪੰਜ ਸੌ ਰੁਪਏ ਦਾ ਸੇਲ ਮੇਲਾ। ਲਓ ਜੀ, ਪਿਓਰ ਬਚਿੱਤਰਾ ਸਿਲਕ, ਦੁਪੱਟੇ ਵਰਕ, ਵਧੀਆ ਵਧੀਆ ਬਣੀ ਜਾਂਦੀ ਆ, ਬਸ ਠੀਕ ਆ। ਲਓ ਜੀ, ਪੰਜ ਪੰਜ ਸੌ ਰੁਪਏ ਦਾ ਸੇਲ ਮੇਲਾ। ਤੇ ਭੈਣਾਂ ਦਾ ਇੱਕ ਫਾਇਦਾ ਮੈਂ ਹੋਰ ਕਰਨ ਲੱਗਿਆ, ਸ਼ਿਪਿੰਗ ਫ੍ਰੀ ਆ।
ਸਿੰਗਲ ਸੂਟ ਦੀ ਸ਼ਿਪਿੰਗ ਫ੍ਰੀ ਆ, ਉਹਦੀ ਲੱਗੂਗੀ ਬਚਿੱਤਰਾ ਦੀ, ਦੂਸਰੇ ਦੀ ਪਰੰਪਰਾ ਦੀ, ਇਹਦੀ ਸ਼ਿਪਿੰਗ ਫ੍ਰੀ ਆ। ਲੈ ਡਿਜ਼ਾਈਨ ਦਿਖਾਓ ਪੁੱਤ। ਲਓ ਜੀ, ਪੰਜ ਪੰਜ ਸੌ ਰੁਪਏ ਦਾ ਸੇਲ ਮੇਲਾ, ਪਿਓਰ ਚਿੱਤਰਾ ਦੇਵਾਂਗੇ, ਦੁਪੱਟੇ ਦੇਵਾਂਗੇ, ਵਰਕ ਰੇਟ ਦਾ ਕਰਾਂਗੇ ਚੈਲੰਜ। ਪੰਜ ਸੌ ਰੁਪਏ ਦੇ ਵਿੱਚ ਸ਼ਿਪਿੰਗ ਫ੍ਰੀ ਆ। ਸਕਰੀਨਸ਼ਾਟ ਕਰਕੇ ਬਸ ਬੁੱਕ ਕਰੀ ਚਲੋ ਫਟਾਫਟ। ਲਓ ਜੀ, ਆਉਣ ਅਗਲੀ ਆਈਟਮ। ਚਾਰ ਚਾਰ ਦੇਵਾਂਗੇ ਰੰਗ ਜੀ, ਐਟਮਾਂ ਦੇਵਾਂਗੇ ਘੈਂਟ। ਤੇ ਜਿਹੜੇ ਦੁਕਾਨਦਾਰਾਂ ਨੇ ਮਾਲ ਲੈਣਾ ਵੇਚਣ ਵਾਸਤੇ, ਲਓ ਜੀ, open challenge ਆ, ਦੁਕਾਨ ਤੇ ਆ ਕੇ ਮਿਲ ਲਿਓ। ਨੰਬਰ ਉੱਪਰ ਦਿੱਤਾ ਹੋਇਆ ਹੋਲਸੇਲ ਦਾ, ਗਰੁੱਪ ਜੁਆਇਨ ਕਰ ਲਓ। ਫਾਇਦੇ ਕਰਾਂਗੇ ਪੂਰੇ ਮੋਟੇ, ਪੂਰੇ ਮੋਟੇ ਫਾਇਦੇ ਕਰ ਦਾਂਗੇ ਦੁਕਾਨਦਾਰ ਭੈਣ ਭਰਾਵਾਂ ਦੇ। ਦੁਕਾਨ ਤੇ ਆ ਕੇ ਮਿਲ ਲਓ, ਪਿਓਰ ਹੋਲਸੇਲ ਦੀ ਦੁਕਾਨ ਆ। ਜੇ ਕੁਆਂਟੀਟੀ ਚੱਕੋਗੇ, ਹੋਲਸੇਲ ਚ ਮਾਲ ਚੱਕੋਗੇ, ਪੂਰੇ ਫਾਇਦੇ ਕਰ ਦਾਂਗੇ। ਲਓ ਜੀ, ਪੰਜ ਸੌ ਰੁਪਏ ਦਾ ਸੇਲ ਮੇਲਾ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਕਰਾ ਦਿਓ ਬੁੱਕ। ਪੂਰਾ ਸੋਹਣਾ ਮਾਲ ਆ, ਲਾਈਟਾਂ ਲਾ ਦੇ ਸੋਹਣੇ ਹਰੀਆਂ ਆ ਵੀ ਲਾ ਦੇ, ਪਲੇਟਾਂ ਨਵੀਆਂ ਲਵਾਈਆਂ ਗਈਆਂ। ਲਓ ਜੀ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ। ਡਿਜ਼ਾਈਨ ਆ ਕੇ ਸਾਰੇ? ਨਹੀਂ ਨਹੀਂ ਯਾਰ, ਹੋਰ ਵੀ ਹੋਣਗੇ। ਨਿਗਾਹ ਮਾਰੀ ਡਿਜ਼ਾਈਨ ਤੇ ਮਾੜਾ ਜਿਹਾ, ਡਿਜ਼ਾਈਨ ਨਾ ਰਵੇ। ਡਿਜ਼ਾਈਨ ਸਾਰੇ ਦਿਖਾ ਦਿਓ ਇੱਕ ਵਾਰ। ਆ ਗਏ ਡਿਜ਼ਾਈਨ ਸਾਰੇ? ਲਓ ਜੀ, ਮਾੜਾ ਕੈਮਰਾ ਮਾਰ ਦੋਗੇ। ਲਓ ਜੀ, ਭੈਣਾਂ ਦੇ ਫੁੱਲ ਬੜਾ ਫੁੱਲ ਹੋਣੇ ਆ ਫਾਇਦੇ। ਮਾਲ ਹੈਗਾ ਵਾਧੂ, ਗਾਂਹ ਤੱਕ ਮਾਲ ਪਿਆ, ਬੋਰੇ ਖੋਲੀ ਜਾਂਦੇ ਹਜੇ, ਬੋਰੇ ਖੋਲੀ ਜਾਂਦੇ ਮੁੰਡੇ। ਲਓ ਜੀ, ਵੀਡੀਓ ਦੇਖੋ ਧਿਆਨ ਨਾਲ। ਇਹ ਦਵਾਂਗੇ ਦੋ ਹਜ਼ਾਰ ਦੇ ਚਾਰ, ਉਹ ਦਵਾਂਗੇ ਹਜ਼ਾਰ ਦੇ ਚਾਰ। ਇਹਦੀ ਸ਼ਿਪਿੰਗ ਫ੍ਰੀ ਆ, ਉਹਦੀ ਸ਼ਿਪਿੰਗ ਲੱਗੂਗੀ, ਵਾਰ-ਵਾਰ ਕਹਿ ਰਿਹਾਗਾ। ਇਹ ਦੋ ਹਜ਼ਾਰ ਦੇ ਚਾਰ ਆ, ਚਾਹੇ ਇੱਕ ਲੈ ਲਿਓ ਪੰਜ ਸੌ ਰੁਪਏ ਦਾ, ਸ਼ਿਪਿੰਗ ਫ੍ਰੀ ਆ ਸਾਰੇ ਪੰਜਾਬ ਦੀ, ਸਾਰੇ ਇੰਡੀਆ ਦੀ, ਜਿੱਥੇ ਮਰਜ਼ੀ ਮੰਗਾ ਲਓ, ਸ਼ਿਪਿੰਗ ਫ੍ਰੀ ਆ। ਠੀਕ ਆ, ਮਾਲ ਇੰਨਾ ਕੁ ਦੇ ਦਾਂਗੇ, ਰੂਹ ਜਾਵਾਂਗੇ ਇੱਥੇ। ਠੀਕ ਆ ਜੀ, ਐਟਮ ਦਵਾਂਗੇ ਘੈਂਟ ਤੋਂ ਘੈਂਟ, ਜਿੰਨਾ ਮਰਜ਼ੀ ਮਾਲ ਲੈ ਲਓ। ਖੜ ਜਾਓ, ਖੜ ਜਾਓ। ਇਸ ਤੋਂ ਬਾਅਦ ਗਰਮੀਆਂ ਦੇ ਤੋਹਫੇ, ਕਾਟਨ ਪਲੱਸ, ਕਾਟਨ ਪਲੱਸ ਕੱਟ ਪੂਰੀ, ਲੋਕਾਂ ਵਾਂਗੂ ਚੋਰ ਕੱਟ ਨਹੀਂ ਵੇਚਦੇ। ਐਟਮਾਂ ਦਵਾਂਗੇ ਘੈਂਟ, ਬ੍ਰਾਂਡ ਦਵਾਂਗੇ ਸੋਨਾਲੀ, ਰੇਟਾਂ ਦੇ ਪਾਵਾਂਗੇ ਪਟਾਕੇ। ਲਓ ਜੀ, ਇਸ ਰੇਟ ਤੇ ਕੋਈ ਬਜਾਜੀ ਦੇ ਦੇ, ਕੱਪੜਾ ਹੈਗਾ ਸੋਨੇ ਵਰਗਾ। ਲਓ ਜੀ, ਪਿਓਰ ਕਾਟਨ, ਪਿਓਰ ਕਾਟਨ ਨਾਲ ਕਾਟਨ ਦਾ ਦੁਪੱਟਾ, ਕਾਟਨ ਪਲੱਸ, ਇੱਕ ਹਜ਼ਾਰ ਦੇ ਚਾਰ ਸੂਟ। ਲਓ ਜੀ, ਇੱਕ ਹਜ਼ਾਰ ਦੇ ਚਾਰ ਸੂਟ ਆ। ਮਾਲ ਜਿੰਨਾ ਮਰਜ਼ੀ ਲੈ ਲਿਓ, ਜਿਨ੍ਹਾਂ ਨੇ ਲੈਣੇ ਵੇਚਣ ਵਾਸਤੇ ਹੋਰ ਵੀ ਜ਼ਿਆਦਾ ਫਾਇਦੇ ਹੋਣਗੇ, ਦੁਕਾਨ ਤੇ ਆ ਕੇ ਮਿਲ ਲਓ ਜੀ। ਲਿਆਣ ਦਿਖਾਓ ਕਿੰਨੇ ਚ। ਪਿਓਰ ਕਾਟਨ ਪਲੱਸ ਦਾ ਕੱਪੜਾ, ਨਾਲ ਕਾਟਨ ਦਾ ਦੁਪੱਟਾ, ਇੱਕ ਹਜ਼ਾਰ ਦੇ ਚਾਰ। ਦੁਕਾਨਦਾਰਾਂ ਦੇ ਹੋਰ ਵੀ ਫਾਇਦੇ ਹੋਣਗੇ, ਜਿੰਨਾ ਮਰਜ਼ੀ ਮਾਲ ਚੱਕ ਲਿਓ, ਰੇਟਾਂ ਦੇ ਫਾਇਦੇ ਕਰ ਦਾਂਗੇ। ਗਰਮੀਆਂ ਦਾ ਮਾਲ ਖੋਲ੍ਹਣੇ ਸ਼ੁਰੂ ਕਰਤੇ, ਭੈਣਾਂ ਦੇ ਫਾਇਦੇ ਕਰੀ ਜਾਂਦੇ ਆ। ਜਿੰਨਾ ਮਰਜ਼ੀ ਮਾਲ ਲੈ ਲਓ, ਇੱਕ ਹਜ਼ਾਰ ਦੇ ਚਾਰ, ਕਾਟਨ ਦੇ ਦੁਪੱਟਿਆਂ ਨਾਲ ਚਾਰ ਚਾਰ ਦੇਵਾਂਗੇ ਰੰਗ। ਲਓ ਜੀ, ਢਾਈ ਢਾਈ ਸੌ ਰੁਪਏ ਦਾ ਸੇਲ ਮੇਲਾ, ਢਾਈ ਸੌ ਰੁਪਏ ਦਾ ਸੇਲ ਮੇਲਾ ਹੈਗਾ, ਇੱਕ ਹਜ਼ਾਰ ਦੇ ਚਾਰ ਆ ਕਾਟਨ ਸੂਟ ਕਾਟਨ ਦੇ ਦੁਪੱਟਿਆਂ ਦੇ ਨਾਲ। ਦੁਕਾਨਦਾਰ ਦੁਕਾਨ ਤੇ ਆ ਕੇ ਮਿਲੋ ਜਾਂ WhatsApp ਤੇ ਮਿਲੋ ਸਾਨੂੰ। ਲਓ ਜੀ, ਉਹਨਾਂ ਦੇ ਹੋਰ ਫਾਇਦੇ ਕਰਾਂਗੇ, ਜਿੰਨਾ ਮਰਜ਼ੀ ਮਾਲ ਲੈ ਲਿਓ, ਫੁੱਲ ਬੜਾ ਫੁੱਲ ਫਾਇਦੇ ਕਰ ਦਾਂਗੇ। ਲਓ ਜੀ, ਹੋਲਸੇਲ ਦੇ ਰੇਟ ਅਸੀਂ ਵੀਡੀਓ 'ਚ ਨਹੀਂ ਦੱਸ ਸਕਦੇ ਜੀ, ਕਿਉਂਕਿ ਸਾਨੂੰ ਦੁਕਾਨਦਾਰਾਂ ਰੋਕਿਆ, ਇਤਰਾਜ਼ ਕਰਦੇ ਆ ਵੀ ਵੀਰੇ ਵੀਡੀਓ 'ਚ ਰੇਟ ਨਾ ਦੱਸਿਆ ਕਰੋ, ਅਸੀਂ ਮਾਲ ਵੇਚਣਾ ਹੁੰਦਾਗਾ। ਬਸ ਇੱਕ ਸ਼ਰਤ ਆ ਵੀ ਪੜਤੇ ਲਵਾ ਦਾਂਗੇ, ਠੀਕ ਹੈ ਜੀ, ਸਾਡੇ ਰੇਟ ਤੇ ਕੱਪੜੇ ਵਿਕਾ ਦਾਂਗੇ, ਸਾਰੇ ਦੁਕਾਨਦਾਰਾਂ ਦੇ ਸਾਡੇ ਰੇਟ ਤੇ ਕੱਪੜੇ ਵਿਕਾ ਦਾਂਗੇ ਜੇ ਜਾਇਜ਼ ਰੇਟ ਤੇ ਕੰਮ ਕਰਨਾ ਚਾਹੁੰਦੇ ਹੋ। ਇੱਕ ਹਜ਼ਾਰ ਦੇ ਚਾਰ ਤੁਹਾਡੇ ਵਿਕਾਵਾਂਗੇ, ਦੁਕਾਨ ਤੇ ਅੱਗੇ ਮਿਲ ਲਓ, ਪੂਰੇ ਫਾਇਦੇ ਕਰ ਦਾਂਗੇ। ਨੇ ਆ ਕੇ ਸਾਰੇ ਲਓ ਛੱਟ ਦੇਣ ਵਾਲੇ ਇੱਕ ਹਜ਼ਾਰ ਦੇ ਚਾਰ ਕਾਟਨ ਪਲੱਸ। ਲਓ ਜੀ, ਅੱਗੇ ਹੁਣ ਧਮਾਕੇ ਕਰਨੇ ਆ। ਲਓ ਵੀ ਕੈਮਰੇ ਅੱਗੇ ਅੱਗੇ ਆ ਜਾਓ। ਜੰਗਲ ਵੀ ਆ ਚੁੱਕਿਆ, ਮੋਰ ਵੀ ਆ ਚੁੱਕਿਆ ਹੈਗਾ। ਲਓ ਜੀ, ਜੰਗਲ ਵੀ ਆ ਗਿਆ, ਮੋਰ ਵੀ ਆ ਗਿਆ, ਜਿੰਨਾ ਮਰਜ਼ੀ ਮਾਲ ਲੈ ਲਓ, ਸਾਰੇ ਪੰਜਾਬ ਦਾ ਕਰਾਂਗੇ ਚੈਲੰਜ। ਓਕੇ ਰਿਪੋਰਟ ਗੱਲਬਾਤ ਆ, ਢੇਰਾਂ ਦੇ ਢੇਰ ਪੰਜ ਸੌ ਅਠਾਨਵੇਂ ਰੁਪਏ ਦੇ ਵਿੱਚ। ਲਓ ਜੀ, ਪੰਜ ਸੌ ਅਠਾਨਵੇਂ ਚ ਚਾਹੇ ਲੈ ਲਓ ਮੋਰ। ਬੜਾ ਇੱਕ ਚੱਕੀ ਹੰਡ ਬੜਾ ਜਿੱਧਰ ਆ। ਲਓ ਜੀ, ਰੰਗ ਦਿਖਾ ਦੇ ਬਣਾ ਮੋਰਾਂ ਦੇ, ਪਹਿਲਾਂ ਮੋਰ ਲਿਆਓ। ਪੰਜ ਸੌ ਅਠਾਨਵੇਂ ਚ ਮੋਰ ਦਵਾਂਗੇ, ਪੂਰੀ ਘੈਂਟ ਗੱਲਬਾਤ ਆ, ਛੱਡ ਦੇਣਾ ਸਾਰੇ। ਲਓ ਜੀ, ਪੰਜ ਸੌ ਅਠਾਨਵੇਂ ਰੁਪਏ ਦਾ ਮੋਰ। ਲਓ ਜੀ, ਲਓ ਜੰਗਲ ਵੀ ਆਉਣ ਦਿਓ, ਜੰਗਲ ਵੀ ਆ ਚੁੱਕਿਆ, ਪੂਰੀ ਹੈਵੀ ਕੁਆਲਿਟੀ ਦੇਵਾਂਗੇ ਪੰਜ ਸੌ ਅਠਾਨਵੇਂ ਰੁਪਏ ਚ, ਢੇਰਾਂ ਦੇ ਢੇਰ ਫੁੱਲ ਕੁਆਂਟੀਟੀ ਚ ਮਾਲ ਆਇਆ ਪਿਆ। ਦੁਕਾਨਦਾਰਾਂ ਦੇ ਹੋਰ ਵੀ ਜ਼ਿਆਦਾ ਫਾਇਦੇ ਹੋਣਗੇ ਜੀ, ਦੁਕਾਨ ਦੇ ਅੱਗੇ ਮਿਲ ਲਓ, ਹੋਲਸੇਲ ਚ ਮਾਲ ਦੇਵਾਂਗੇ ਪੂਰੇ ਪੜਤੇ ਨਾਲ, ਪੂਰੇ ਫਾਇਦੇ ਨਾਲ। ਇਸ ਤੋਂ ਬਾਅਦ ਥੋੜੀਆਂ ਜਿਹੀਆਂ ਫੈਂਸੀ ਆਉਣਗੀਆਂ ਇਸ ਤਰ੍ਹਾਂ ਦੀਆਂ ਔਰਗੈਂਜਾ ਦੇ ਉੱਤੇ। ਨਹੀਂ ਮਾੜੇ ਮਟਰ ਸੀ ਇੱਧਰ ਸੱਟ ਮਾੜੇ ਮਟਰ। ਔਰਗੈਂਜਾ ਦੀਆਂ ਫੈਂਸੀ ਆਈਟਮਾਂ ਦੇਵਾਂਗੇ ਪੂਰੇ ਪੜਤੇ ਨਾਲ, ਪੂਰੀਆਂ ਘੈਂਟ। ਠੀਕ ਹੈ ਜੀ, ਚੀਜ਼ਾਂ ਏ ਕਲਾਸ, ਡਿਜ਼ਾਈਨਿੰਗਾਂ ਓਕੇ ਰਿਪੋਰਟ, ਭੈਣਾਂ ਦੇ ਫਾਇਦੇ ਹੋਣਗੇ। ਇੱਕੋ ਦੁਕਾਨ ਤੇ Pandta Di Hatti ਤੇ ਖੁੱਲੇ ਸੱਦੇ ਆ ਦੁਕਾਨਦਾਰ ਭੈਣ ਭਰਾਵਾਂ ਨੂੰ, ਇਹਨਾਂ ਫਾਇਦੇ ਕਰਾਉਣੇ ਆ। ਬੋਰੇ ਖੋਲੀ ਜਾਂਦੇ ਆ, ਪੜਤੇ ਲਵਾਈ ਇਹਨਾਂ ਰੇਟਾਂ ਦੇ ਕਰਾਂਗੇ ਚੈਲੰਜ, ਪਟਾਕੇ ਪਾ ਕੇ ਰੱਖਾਂਗੇ। Okay report.